ਮਿਲੇ ਵਡਿਆਈ।
ਸ਼ਾਬਾਸ਼। ਵੇਖ ਲਿਆ ਨਾ, ਪਹਿਲਾਂ ਹੁਕਮੀ ਸੀ, ਬਿਹਾਰੀ ਆ ਗਈ, ਠੀਕ ਪੜਿਆ। ਇਹਨੂੰ ਮਾਈਂਡ 'ਚ ਇਹਦੇ ਸੀ ਗੱਲ ਵੀ ਹੋਵਨ ਪੜ੍ਹਨਾ, ਹੋਵਨੀ ਨਹੀਂ ਪੜ੍ਹਨਾ। ਇਹਨੇ ਹੋਵਨ ਪੜ੍ਹਿਆ। ਜੀ, ਇੱਕ ਜੀ ਦਾ ਵੀ ਲਫ਼ਜ਼ ਆ ਗਿਆ, ਜੱਜੇ ਨੂੰ ਬਿਹਾਰੀ ਤੇ ਐੜਾ
ਹੁਕਮ ਮਿਲੇ ਵਡਿਆਈ।
ਆਪਾਂ ਜੀਆ ਨਹੀਂ ਪੜ੍ਹਨਾ।
ਇੱਥੇ ਅੱਛਾ।
ਐੜਾ ਪੜ੍ਹਨ ਲਈ ਤੁਹਾਨੂੰ ਜ- ਜੱਜੇ ਦੀ ਆਵਾਜ਼ ਲੰਬੀ ਕਰ ਦੇਣੀ ਹੈ, ਬਿਹਾਰੀ ਦੀ ਆਵਾਜ਼। ਹੁਕਮੀ ਹੋਵਨ
ਜੀ, ਹੁਕਮ ਮਿਲੇ ਵਡਿਆਈ।
ਜੇ ਐੜਾ ਪੜ੍ਹਨ ਦੀ ਕੋਸ਼ਿਸ਼ ਕਰੇ, ਜੀਆ ਬਣ ਜਾਏਗਾ, ਉਹ ਗਲਤ ਹੋ ਜਾਏਗਾ। ਹੁਕਮੀ ਹੋਵਨ ਜੀ, ਹੁਕਮ ਮਿਲੈ ਸ਼ਾਬਾਸ਼।
ਵਡਿਆਈ।
ਅੱਗੋਂ ਇੱਕ ਮਿੰਟ।
ਲਿਖ।
ਲਿਖ।
ਦੁੱਖ ਸੁੱਖ ਪਾਈਐ।
ਸ਼ਾਬਾਸ਼। ਹੁਣ ਹੁਕਮੀ ਬਿਹਾਰੀ ਠੀਕ ਪੜਿਆ, ਉੱਤਮ ਵੀ ਠੀਕ ਪੜਿਆ ਨੇ, ਅਖੀਰਲੇ ਅੱਖਰ ਨਾਲ ਔਂਕੜ ਨਹੀਂ ਪੜ੍ਹਨੀ ਸੀ, ਨਹੀਂ ਪੜ੍ਹੀ। ਨੀਚ ਵੀ ਠੀਕ ਪੜਿਆ ਨੇ ਵੀ ਅਖੀਰਲੇ ਅੱਖਰ ਨਾਲ ਔਂਕੜ ਨਹੀਂ ਪੜ੍ਹਨੀ। ਅੱਗੋਂ ਹੁਕਮ ਵੀ ਇਹਨੇ ਸਹੀ ਪੜਿਆ ਤੇ ਲਿਖ ਤੇ ਆ ਕੇ ਥੋੜਾ ਜਿਹਾ ਭੁੱਲ ਗਈ, ਲਿਖੇ ਪੜ੍ਹ ਪੜ੍ਹ ਕਾਹਲੀ ਕਾਹਲੀ ਪੜ੍ਹ ਗਿਆ, ਕੋਈ ਵੱਡੀ ਗੱਲ ਨਹੀਂ, ਅਭਿਆਸ ਕਰੋ। ਫਿਰ ਉਹਨੂੰ ਪਤਾ ਲੱਗ ਗਿਆ ਵੀ ਲਿਖ ਪੜ੍ਹਨਾ, ਉਹਨੇ ਲਿਖ ਪੜ੍ਹਿਆ, ਦੁੱਖ ਸੁੱਖ ਪਾਈ ਹੈ।
ਹੁਕਮੀ, ਲਿਖ, ਦੁੱਖ, ਸੁੱਖ ਠੀਕ ਹੈ।
ਇੱਕ ਪਾਈਆ ਨਹੀਂ ਪੜ੍ਹਨਾ, ਹਾਹੇ ਨੂੰ ਵੀ ਪੜ੍ਹਨਾ, ਹਾਹੇ ਨੂੰ ਈੜੀ ਨਹੀਂ ਬਣਾਉਣਾ, ਇਹ ਖਿਆਲ ਕਰਨਾ। ਪਾਈਆ ਹੈ, ਜਿਵੇਂ ਯਾਦ ਕਰਾਂਗੇ ਉਵੇਂ ਉੱਥੇ ਲਿਖੋਗੇ ਨਾ, ਪਾਈਆ ਹੈ। ਅੱਗੋਂ।
ਸੀਸ।
ਇੱਕ ਹੁਕਮੀ
ਸਦਾ ਭਵਾਈਐ।
ਠੀਕ ਹੈ, ਸ਼ਾਬਾਸ਼।
ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ।
ਹੁਣ ਹੁਕਮ ਹੈ ਸਿੱਧਾ ਹੀ ਪੰਜਾਬੀ ਵਾਂਗੂ ਹੈ।
ਇੱਥੇ ਦੂਜੀ ਪੌੜੀ ਕੰਪਲੀਟ ਹੋ ਗਈ।
ਅੰਦਰ ਆ ਗਿਆ ਨਾ, ਰਾਰੇ ਨੂੰ ਸਿਹਾਰੀ, ਸਿਹਾਰੀ ਨਹੀਂ ਪੜ੍ਹਨੀ।
ਠੀਕ ਹੈ। ਨਾਨਕ ਹੁਕਮੈ ਜੇ ਬੁਝੈ ਤਾਂ ਹਉਮੈ ਕਹੇ ਨਾ ਕੋਏ।
ਅੰਦਰ ਪੜ੍ਹਿਆ, ਠੀਕ ਪੜ੍ਹਿਆ। ਸੱਸਾ ਭੱਬਾ, ਸਭੂ ਨਹੀਂ ਪੜਿਆ, ਸਭ ਪੜਿਆ ਨਾ।